ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, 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 ਵਾਹਿਗੁਰੂ।
ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਚਰਨ ਛੋਹ ਪਾਵਨ ਧਰਤੀ Gurudwara Plah Sahib ਵਿਖੇ ਪਹੁੰਚੇ ਹਾਂ। ਅੱਜ ਸਾਲਾਨਾ Jor Mela ਮਨਾਇਆ ਜਾ ਰਿਹਾ ਹੈ। ਸੰਗਤਾਂ ਵੱਡੀ ਤਾਦਾਦ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚ ਰਹੀਆਂ ਨੇ। ਚਾਰੇ ਪਾਸੇ ਰੌਣਕਾਂ ਹੀ ਰੌਣਕਾਂ ਦੇਖੀਆਂ ਜਾ ਸਕਦੀਆਂ ਨੇ। ਤਾਂ ਅਸੀਂ ਨਾਲ ਹੀ ਤੁਹਾਨੂੰ ਅੱਜ ਦਰਸ਼ਨ ਕਰਵਾ ਰਹੇ ਹਾਂ Gurudwara Plah Sahib ਜੀ ਦੇ, ਜਿੱਥੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਹਰਗੋਬਿੰਦ ਪਾਤਸ਼ਾਹ ਜੀ ਸ਼ਿਕਾਰ ਖੇਡਣ ਆਇਆ ਕਰਦੇ ਸਨ। ਤਾਂ ਇਸ ਜਗ੍ਹਾ ਤੇ ਜਦੋਂ ਉਹ ਸ਼ਿਕਾਰ ਖੇਡਣ ਆਏ ਸਨ ਤਾਂ ਉਸ ਸਮੇਂ ਦੌਰਾਨ ਇੱਕ ਪਲਾਹ ਰੁੱਖ ਛਾਂ ਦੇ ਹੇਠ ਜਿਹੜਾ ਸੀ ਉਹ ਆਰਾਮ ਕਰ ਰਹੇ ਸਨ। ਤਾਂ ਸਿੱਖ ਇਤਿਹਾਸ ਦੀ ਲੜੀ ਦੇ ਮੁਤਾਬਕ ਪਹਿਲੀ ਜੰਗ ਦਾ ਮੁੱਢ ਜਿਹੜਾ ਇਸ ਸਥਾਨ ਦੀ ਵਾਪਰੀ ਘਟਨਾ ਦੇ ਨਾਲ ਬੱਝਦਾ ਏ। ਤਾਂ ਇਹ ਉਹ ਸਥਾਨ ਆ ਜਿੱਥੇ ਸਿੱਖ ਧਰਮ ਦੀ ਪਹਿਲੀ ਜੰਗ ਜਿਹੜੀ ਸੀ ਹੋਈ ਸੀ, ਉਸ ਦਾ ਮੁੱਢ ਇਸ ਤੋਂ ਬੱਝਾ ਸੀ। ਤਾਂ ਇਹ ਵਾਕਿਆ ਜਿਹੜਾ 1629 ਈਸਵੀ ਦਾ, ਜਦੋਂ ਗੁਰੂ ਜੀ ਸਿੱਖਾਂ ਸਮੇਤ ਸ਼ਿਕਾਰ ਖੇਡਣ ਲਈ ਇੱਥੇ ਆਏ ਸਨ। ਸਿੱਖਾਂ ਨੇ ਡਿੱਠਾ ਕਿ ਇੱਕ Baaz ਸ਼ਿਕਾਰ ਨੂੰ ਬੜੀ ਬੇਰਹਿਮੀ ਨਾਲ ਤਸੀਹੇ ਦੇ ਕੇ ਮਾਰ ਰਿਹਾ ਸੀ। ਇਹ Baaz ਮੁਗਲ ਬਾਦਸ਼ਾਹ Shahjahan ਦਾ ਸੀ। ਸਿੱਖਾਂ ਨੇ ਆਪਣਾ Baaz ਛੱਡਿਆ, ਜਿਸ ਨੇ ਸ਼ਾਹੀ Baaz ਨੂੰ ਘੇਰ ਲਿਆਂਦਾ ਤੇ ਸਿੱਖਾਂ ਨੇ ਉਸ ਨੂੰ ਫੜ ਲਿਆ। ਮੁਗਲ ਬਾਦਸ਼ਾਹ Shahjahan ਦੇ ਫੌਜੀ ਪਿੱਛੇ ਆਏ ਤੇ ਉਹਨਾਂ Baaz ਦੀ ਮੰਗ ਕੀਤੀ। ਗੁਰੂ ਜੀ ਨੇ ਐਸੀ ਦਸ਼ਾ ਵਿੱਚ ਜੋ ਸਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਸ਼ਾਹੀ Baaz ਵਾਪਸ ਕਰਨ ਤੋਂ ਇਨਕਾਰ ਕਰ ਦਿੱਤਾ ਅਤੇ ਸ਼ਾਹੀ ਫੌਜਾਂ ਨੇ ਜਦੋਂ ਜੰਗ ਦਾ ਡਰ ਦਿੱਤਾ ਤਾਂ ਸਿੱਖਾਂ ਨੇ ਢੁਕਵਾਂ ਉੱਤਰ ਦਿੱਤਾ ਕਿ ਤੁਸੀਂ Baaz ਦੀ ਗੱਲ ਕਰਦੇ ਹੋ, ਅਸੀਂ ਤੁਹਾਡੇ ਤਾਜ ਨੂੰ ਵੀ ਹੱਥ ਪਾਵਾਂਗੇ, ਜਿਸ ਤੋਂ ਗੁੱਸੇ ਹੋ ਕੇ Shahjahan ਨੇ Mukhalas Khan ਦੀ ਅਗਵਾਈ ਹੇਠ ਭਾਰੀ ਫੌਜ ਭੇਜੀ ਸੀ ਤੇ ਜਿਸ ਦੇ ਸਿੱਟੇ ਵਜੋਂ ਸਿੱਖ ਇਤਿਹਾਸ ਦੀ ਪਹਿਲੀ ਜੰਗ ਗੁਰਦੁਆਰਾ Pipli Sahib ਵਿਖੇ ਹੋਈ ਸੀ ਤੇ ਜਿਸ ਵਿੱਚ Mukhalas Khan ਮਾਰਿਆ ਗਿਆ ਸੀ ਤੇ ਸਿੱਖ ਇਤਿਹਾਸ ਦੀ ਵਿੱਚ ਪਹਿਲੀ ਜੰਗ ਜਿੱਤੀ ਗਈ ਸੀ। ਤਾਂ ਇਹ ਉਹ ਤਸਵੀਰਾਂ ਤੁਹਾਨੂੰ Gurudwara Plah Sahib ਦੀਆਂ ਅਸੀਂ ਦਿਖਾ ਰਹੇ ਹਾਂ, ਦਰਸ਼ਨ ਕਰਵਾ ਰਹੇ ਹਾਂ ਤੇ ਨਾਲ ਹੀ ਨਾਲ ਜਿਹੜੀ ਆਈ ਹੋਈ ਸੰਗਤ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਿਹੜੇ ਇੱਥੋਂ ਦੇ ਮੁੱਖ ਗ੍ਰੰਥੀ ਨੇ ਉਹਨਾਂ ਨਾਲ ਵੀ ਗੱਲਬਾਤ ਕਰਕੇ ਵਿਸਥਾਰ ਸਹਿਤ ਇਤਿਹਾਸ ਤੋਂ ਜਾਣੂ ਹੋਵਾਂਗੇ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਏ ਹੋਏ ਸ਼ਰਧਾਲੂ, ਵਾਹਿਗੁਰੂ ਜੀ ਕਾ ਖਾਲਸਾ, Waheguru Ji ਕੀ ਕਹਿਣਾ ਚਾਹੁੰਦੇ ਹੋ?
ਫਤਿਹ ਜੀ।
ਅੱਜ ਸਾਲਾਨਾ ਜੋੜ ਮੇਲੇ ਵਿੱਚ ਪਹੁੰਚੇ ਹੋ, ਕਿਵੇਂ ਦਾ ਲੱਗਾ ਜੀ?
ਬਾਬਾ ਤੂੰ।
ਸੋ ਇਹ ਜਿਹੜੇ ਸ਼ਰਧਾਲੂ ਨੇ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚੇ ਹੋਏ ਨੇ, ਤਾਂ ਉਹਨਾਂ ਨੇ ਮਤਲਬ ਆਪਣੇ ਮਨੋਭਾਵ ਜਿਹੜੇ ਨੇ ਉਹ ਵੀ ਸਾਂਝੇ ਕਰਨੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਤੇ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ Gurudwara Plah Sahib ਦੀਆਂ, ਜਿਸ ਤੇ ਬਹੁਤ ਵਧੀਆ ਸਜਾਵਟ ਹੈ ਉਹ ਕੀਤੀ ਹੋਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਲਾ ਨਹੀਂ, ਹਰ ਸਾਲ ਦੀ ਤਰ੍ਹਾਂ ਧਾਰਮਿਕ ਜੋੜ ਮੇਲਾ ਹੈ। ਮੇਲੇ ਤੇ ਧਾਰਮਿਕ ਜੋੜ ਮੇਲੇ 'ਚ ਬੜਾ ਫਰਕ ਆ। ਇਹ ਧਰਮ ਸਥਾਨਾਂ 'ਤੇ ਮਨਾਏ ਜਾਂਦੇ ਨੇ। ਇਸ ਸਥਾਨ 'ਤੇ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਚਰਨ ਛੋਹ ਪ੍ਰਾਪਤ ਇਤਿਹਾਸਕ ਸਥਾਨ ਗੁਰਦੁਆਰਾ ਗੁਰੂ ਪਲਾਹ ਸਾਹਿਬ ਵਿਖੇ ਇਲਾਕਾ ਦੀ ਸੰਗਤ ਵੱਲੋਂ, ਸਮੁੱਚੇ ਪ੍ਰੇਮੀਆਂ ਵੱਲੋਂ, ਸਮੁੱਚੇ ਸੇਵਾਦਾਰ ਵੱਲੋਂ ਇਹ ਹਰ ਸਾਲ ਦੀ ਤਰ੍ਹਾਂ ਧਾਰਮਿਕ ਜੋੜ ਮੇਲਾ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਧਰਮ ਪ੍ਰਚਾਰ ਦੀਆਂ ਗੱਲਾਂ, ਗੁਰੂ ਘਰ ਨਾਲ ਜੋੜਦੀਆਂ ਗੱਲਾਂ ਔਰ ਅੰਮ੍ਰਿਤ ਪ੍ਰਚਾਰ ਕਰਦੀਆਂ ਵਿਚਾਰਾਂ ਨਾਲ ਇਸ ਅਸਥਾਨ 'ਤੇ ਗੱਲਾਂ ਹੁੰਦੀਆਂ ਨੇ। ਇਹ ਅਸਥਾਨ ਮੀਰੀ ਪੀਰੀ ਦੇ ਮਾਲਕ ਜਦੋਂ ਆਰਾਮ ਕਰਿਆ ਕਰਦੇ ਸੀ, ਇਹ ਬੇਲੇ ਹੁੰਦੇ ਸੀ ਪਹਿਲੋਂ ਗੁਰੂ ਹਰਗੋਬਿੰਦ ਸਾਹਿਬ ਦੇ ਵੇਲੇ, ਔਰ ਇਹਨੂੰ ਗਮਟਾਲੇ ਦੀ ਜੂਹ ਕਰਕੇ ਜਾਣਿਆ ਜਾਂਦਾ ਸੀਗਾ। ਪਹਿਲੋਂ ਜੂਹਾਂ ਹੁੰਦੀਆਂ ਸੀਗੀਆਂ, ਫਿਰ ਜ਼ੈਲਦਾਰਾਂ ਨੂੰ ਜ਼ਮੀਨਾਂ ਵੰਡ ਦਿੱਤੀਆਂ ਗਈਆਂ, ਫਿਰ ਆਹ ਜ਼ੈਲਦਾਰਾਂ ਦੀਆਂ ਜੂਹਾਂ ਬਣ ਗਈਆਂ। ਇਸ ਪਵਿੱਤਰ ਸਥਾਨ 'ਤੇ ਉਹ ਆਣ ਕੇ ਪਲਾਹ ਸਾਹਿਬ ਦੇ ਵਿਖੇ ਦਰਖਤ ਥੱਲੇ ਛਾਂ ਨਾਲ ਆਰਾਮ ਕਰਿਆ ਕਰਦੇ ਸੀ। ਜਦੋਂ ਸ਼ਿਕਾਰ ਖੇਡਿਆ ਕਰਦੇ ਸੀ, ਇੱਕ ਦਿਨ Shahjahan ਦੀਆਂ ਵੀ ਇਸ ਸਥਾਨ 'ਤੇ ਸ਼ਿਕਾਰ ਖੇਡਣ ਆਇਆ ਕਰਦਾ ਸੀ। ਉਹਨਾਂ ਦਾ ਸ਼ਾਹੀ Baaz ਭੁੱਲ ਕੇ ਉਹਨਾਂ ਜਿਸ ਸਥਾਨ 'ਤੇ ਉਹ ਬਿਰਾਜਮਾਨ ਸੀ, ਉਹ ਦਰਖਤ 'ਤੇ ਆਣ ਕੇ ਬੈਠ ਕੇ ਕਿਸੇ ਜਾਨਵਰ ਨੂੰ ਤਸੀਹੇ ਦੇ ਕੇ ਮਾਰ ਰਿਹਾ ਸੀ। ਤਾਂ ਗੁਰੂ ਜੀ ਦੇ ਸਿੱਖਾਂ ਨੇ ਵੇਖਿਆ, ਉਹਨਾਂ ਨੂੰ ਚੰਗਾ ਨਾ ਲੱਗਾ ਤੇ ਗੁਰੂ ਮਹਾਰਾਜ ਨੂੰ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਉਹ Baaz ਜੋ ਇਸ ਕਿਸੇ ਜੀਵ ਨੂੰ ਫੜ ਕੇ ਚੁੰਝਾਂ ਮਾਰ ਮਾਰ ਕੇ ਤਸਾ ਕੇ ਉਹਨੂੰ ਮਾਰਨ ਡਿਆ, ਉਹਦਾ ਹੱਲ ਕੱਢਿਆ ਜਾਵੇ, ਆਪਣਾ Baaz ਛੱਡੋ ਤੇ ਉਹਨੂੰ ਫੜ ਕੇ ਲਿਆਏ। ਸੋ ਗੁਰੂ ਮਹਾਰਾਜ ਨੇ ਆਪਣਾ Baaz ਛੱਡਿਆ ਤੇ ਉਸ Baaz ਨੂੰ ਘੇਰ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਲੈ ਆਂਦਾ। Shahjahan ਦੀਆਂ ਸ਼ਾਹੀ ਫੌਜਾਂ ਲੱਭਦੀਆਂ ਲੱਭਦੀਆਂ ਇਸ ਪਵਿੱਤਰ ਸਥਾਨ 'ਤੇ ਆਈਆਂ ਤੇ ਉਹਨੇ ਗੁਰੂ ਮਹਾਰਾਜ ਨੂੰ ਆਖਿਆ ਕਿ ਇਹ Baaz ਸਾਡਾ ਆ, ਇਹ ਸਾਡੇ ਹਵਾਲੇ ਕਰੋ। ਤਾਂ ਫਿਰ ਗੁਰੂ ਮਹਾਰਾਜ ਨੇ ਆਖਿਆ ਵੀ ਇਹ ਕੀ ਸਬੂਤ ਆ, ਇਹ Baaz ਤੁਹਾਡਾ ਆ? ਉਹਨਾਂ ਕਿਹਾ ਵੀ ਇਹ ਸ਼ਾਹੀ ਬਾਜ਼ਾਂ ਦਾ ਜਿਹੜਾ ਸ਼ਿਕਾਰ ਆ, ਇਹ ਰਾਜੇ ਮਹਾਰਾਜ ਕਰਦੇ ਹੁੰਦੇ ਆ, ਤੇ ਇਸ ਤੋਂ ਵੱਡਾ ਸਬੂਤ ਕੀ ਦਈਏ? ਸਾਨੂੰ ਉਹਨਾਂ ਨੇ ਹੁਕਮ ਲਾਇਆ ਵੀ ਮੇਰੇ Baaz ਨੂੰ ਲੱਭ ਕੇ ਲਿਆ ਕੇ ਦਿਓ। ਤੇ ਗੁਰੂ ਮਹਾਰਾਜ ਨੇ ਕਿਹਾ ਵੀ ਆਹ ਸੰਗਤ ਇਸ ਗੱਲ ਦਾ ਫੈਸਲਾ ਕਰੂ, ਮੈਨੂੰ ਕੋਈ ਹੱਕ ਨਹੀਂ, ਮੈਂ ਇਕੱਲਾ ਇਹ ਗੱਲ ਕਰਾਂ। ਫਿਰ ਗੁਰੂ ਮਹਾਰਾਜ ਸੰਗਤ ਨੂੰ ਪੁੱਛਿਆ, ਦੱਸੋ ਵੀ ਜਵਾਬ ਦਿਓ, ਕੀ ਹੱਲ ਹੋਣਾ ਚਾਹੀਦਾ? ਤਾਂ ਫਿਰ ਸੰਗਤ ਨੇ ਉਹਨਾਂ ਨੂੰ ਠੋਕਵਾਂ ਜਵਾਬ ਦਿੱਤਾ ਕਿ ਸਾਨੂੰ ਨਾ ਤੇ ਸ਼ਿਕਾਰ ਖੇਡਣ ਦਿੰਦੇ ਆ, ਨਾ ਦਸਤਾਰ ਸਜਾਉਣ ਦਿੰਦੇ ਆ, ਨਾ ਘੋੜੀ ਦੀ ਸਵਾਰੀ ਕਰਨ ਦਿੰਦੇ ਆ, ਨਾ ਸਾਨੂੰ ਆਪਣਾ ਨਿਸ਼ਾਨ ਸਾਹਿਬ ਚੜਾਉਣ ਦਿੰਦੇ ਆ। ਅੱਜ ਇਹ ਵੇਖ ਹੀ ਰਹੇ ਨੇ, ਆਪਾਂ ਬਿਲਕੁਲ ਬਾਤ ਨਹੀਂ ਮੋੜਨਾ, ਜੋ ਹੋਊ ਉਹ ਵੇਖੀ ਜਾਊ। ਤਾਂ ਸ਼ਾਹੀ ਫੌਜ ਨੇ ਦਬਕਾ ਮਾਰੇ ਕਿ ਤੁਹਾਨੂੰ ਪਤਾ ਨਹੀਂ ਅਸੀਂ ਕੌਣ ਆ। ਫਿਰ ਸਿੱਖਾਂ ਨੇ ਇਹਨਾਂ ਨੂੰ ਢੁਕਵਾ ਦਿੱਤਾ ਵੀ ਖਲੋ ਜਾਇਓ, ਗੱਲ ਸੁਣ ਕੇ ਜਾਇਓ। ਉਹਨਾਂ ਭੱਜ ਕੇ ਜਾ ਕੇ ਆਪਣੀ ਜਾਨ ਬਚਾਈ ਤੇ Mukhalas Khan ਨੂੰ ਜਾ ਕੇ ਸਾਰੀ ਹਕੀਕਤ ਦੱਸੀ। ਇਹ ਅਸਥਾਨ ਸਿੱਖਾਂ ਦੀ ਪਹਿਲੀ ਜੰਗ ਇੱਥੋਂ ਆਰੰਭ ਹੁੰਦੀ ਆ ਔਰ ਇਸ ਥਾਂ 'ਤੇ ਬੜਾ ਵੱਡਾ ਪਰਿਵਰਤਨ ਆਇਆ ਗੁਰੂ ਮਹਾਰਾਜ ਸਿੱਖ ਕੌਮ ਦੇ ਵਾਸਤੇ। ਤੇ ਹਰ ਸਾਲ ਦੀ ਤਰ੍ਹਾਂ ਇਹ ਸੰਗਰਾਂਦ ਹੁਣ ਮਨਾਉਂਦੀ ਆ। ਹੁਣ ਇਹਦਾ ਪ੍ਰਬੰਧ ਸ੍ਰੀ ਦਰਬਾਰ ਸਾਹਿਬ Amritsar ਦੇ ਨਾਲ ਅਟੈਚ ਹੋ ਗਿਆ ਗੁਰਦੁਆਰੇ ਦਾ। ਪਹਿਲੋਂ ਦਾਸ ਮੇਰੇ ਪਿਤਾ ਜੀ ਪਹਿਲੇ ਉਹ ਰਲ ਕੇ ਕਮੇਟੀ ਬਣਾ ਕੇ, ਪਿੰਡ ਦੀ ਲੋਕਲ ਕਮੇਟੀ ਬਣਾ ਕੇ ਇਹ ਸੇਵਾ ਬੜੇ ਸੁਚੱਜੇ ਢੰਗ ਨਾਲ ਕਰਦੇ ਰਹੇ ਆ। ਹੁਣ ਤੋਂ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਮੈਨੇਜਰ ਦੇ ਪ੍ਰਬੰਧ ਦੇ ਨਾਲ ਅਟੈਚ ਆ। ਸਾਰਾ ਜੋ ਸਾਲਾਨਾ Jor Mela ਜੋ ਵੀ ਕਾਰਜ ਹੁੰਦੇ ਨੇ ਉਹ ਮਨਾਉਂਦੇ ਨੇ ਤੇ ਸੰਗਤ ਹੁੰਮ ਹੁਮਾ ਕੇ ਪੁੱਜ ਕੇ, ਉਹ ਸੰਗਤ ਨੂੰ ਮੈਂ ਬੇਨਤੀ ਕਰਦਾ ਕਿ ਹੁੰਮ ਹੁਮਾ ਕੇ ਪਹੁੰਚੋ, ਗੁਰੂ ਘਰ ਦੀਆਂ ਸਿੱਖਿਆ ਲਓ, ਉਹਦੇ ਮੁਤਾਬਕ ਇਹਦੇ ਨਤਮਸਤਕ ਹੋ। Waheguru Ji ਕਾ ਖਾਲਸਾ, Waheguru Ji ਕੀ ਫਤਿਹ।
ਮੈਂ ਜੀ ਹਰਚਰਨ ਸਿੰਘ ਪਿੰਡ ਮਾਹਲ ਤੋਂ ਜੀ। ਤੇ ਇਹ ਸਾਲਾਨਾ Jor Mela ਜਿਹੜਾ 4 ਤੇ 5 ਅੱਸੂ ਨੂੰ ਮਨਾਇਆ ਜਾਂਦਾ, ਅੱਜ ਵੀ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ, ਬਹੁਤ ਭਾਰੀ ਤਾਦਾਦ ਦੇ ਵਿੱਚ ਸੰਗਤ ਪਹੁੰਚੀ ਹੋਈ ਆ। Langar ਦਾ ਤੇ ਖਾਸ ਕਰ ਦੀਵਾਨਾਂ ਦੇ ਸੁਚੱਜੇ ਪ੍ਰਬੰਧ ਕੀਤੇ ਗਏ ਨੇ। ਤਾਂ ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਕਰਕੇ ਅਦਾਰਾ Ajit ਦਾ ਵੀ ਧੰਨਵਾਦ, ਜਿਨ੍ਹਾਂ ਨੇ ਬਹੁਤ ਵਧੀਆ ਸ਼ਲਾਘਾਯੋਗ ਕਦਮ ਕਰ ਰਿਹਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਿਕਰਮਜੀਤ ਸਿੰਘ, ਐਡੀਸ਼ਨਲ ਮੈਨੇਜਰ, ਦਰਬਾਰ ਸਾਹਿਬ। ਸੱਚਖੰਡ ਸ੍ਰੀ ਦਰਬਾਰ ਸਾਹਿਬ ਨਾਲ ਸੰਬੰਧਿਤ Gurudwara Plah Sahib ਵਿਖੇ ਸਾਲਾਨਾ ਜੋੜ ਮੇਲਾ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਯਾਦ ਵਿੱਚ ਜੋ ਮਨਾਇਆ ਜਾ ਰਿਹਾ ਹੈ। ਕੱਲ੍ਹ ਰੋਜ਼ ਤੋਂ ਸਮਾਗਮ ਪੂਰੇ ਆਰੰਭ ਸੀਗੇ, ਅੱਜ ਸਮਾਗਮਾਂ ਦੀ ਸਮਾਪਤੀ ਹੈ। ਪਿਛਲੀ 1 ਤਰੀਕ ਤੋਂ ਅਖੰਡ ਪਾਠ ਸਾਹਿਬਾਨਾਂ ਦੀ ਲੜੀ ਜੋੜ ਮੇਲੇ ਨਾਲ ਸੰਬੰਧਿਤ ਚੱਲ ਰਹੀ, ਜੋ 30 ਤਰੀਕ ਤੱਕ ਨਿਰੰਤਰ ਚੱਲਦੀ ਰਹੇਗੀ। ਇਸੇ ਸਬੰਧ ਵਿੱਚ Gurudwara Plah Sahib ਵਿਖੇ 4 ਤੇ 5 ਅੱਸੂ, 19 ਤੇ 20 ਸਤੰਬਰ ਨੂੰ ਜੋ ਸਾਲਾਨਾ ਜੋੜ ਮੇਲਾ ਹੈ, ਉਹ ਮਨਾਇਆ ਜਾਂਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਵੱਲੋਂ ਇਸ ਜੋੜ ਮੇਲੇ ਦੇ ਸਬੰਧ ਵਿੱਚ ਇਲਾਕੇ ਦੀਆਂ ਸੰਗਤਾਂ ਨੂੰ ਮੰਗ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਪ੍ਰਕਾਰ ਦੇ ਪ੍ਰਬੰਧ ਕੀਤੇ ਜਾਂਦੇ ਹਨ। ਗੁਰੂ ਕੇ ਲੰਗਰਾਂ ਦੀਆਂ ਸੇਵਾ ਜਿਹੜੀਆਂ ਨੇ, ਉਹ ਦਰਬਾਰ ਸਾਹਿਬ ਵੱਲੋਂ ਰਾਸ਼ਨ ਦੇ ਕੇ ਭੂਰੀ ਵਾਲੇ ਬਾਬਿਆਂ ਜੀ ਦੇ ਸਹਿਯੋਗ ਦੇ ਨਾਲ ਚਲਾਏ ਜਾਂਦੇ ਹਨ। ਵੱਖ-ਵੱਖ ਸਿੰਘ ਸਭਾਵਾਂ ਨੇ, ਸਭਾ ਸੁਸਾਇਟੀਆਂ ਨੇ ਆਪਣੇ ਤੌਰ ਆਪਣੇ ਤਰੀਕੇ ਦੇ ਨਾਲ, ਕਿਸੇ ਨੇ ਛਬੀਲ ਦੀ ਸੇਵਾ, ਕਿਸੇ ਨੇ ਠੰਡੇ ਮਿੱਠੇ ਜਲ ਦੀ ਸੇਵਾ, ਕਿਸੇ ਨੇ ਸ਼ਰਦਾਈ ਦੀ ਸੇਵਾ ਦਾ ਸਾਰਾ ਪ੍ਰਬੰਧ ਕੀਤਾ ਗਿਆ ਹੈ। ਹਰ ਪ੍ਰਕਾਰ ਦੀ ਸਹੂਲਤ ਦਰਬਾਰ ਸਾਹਿਬ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੀ ਸਹੂਲਤ ਦੇ ਲਈ ਅਵੇਲੇਬਲ ਹੈ। 2 ਦਿਨ ਦਾ ਕੱਲ੍ਹ ਰਾਗ ਦਰਬਾਰ ਸੀਗਾ, ਰਾਗੀ ਸਿੰਘਾਂ ਨੇ ਕੀਰਤਨ ਕੀਤਾ, ਸ਼ਾਮ ਸਾਨੂੰ 11 ਵਜੇ ਦੇ ਕਰੀਬ ਸਮਾਪਤੀ ਹੋਈ ਹੈ। ਅੱਜ ਸਵੇਰ ਦੀ 10 ਵਜੇ ਤੇ ਖੁੱਲ੍ਹੇ ਪੰਡਾਲਾਂ ਵਿੱਚ ਜਿਹੜੀ ਆ ਸਟੇਜ ਸਜਾਈ ਗਈ ਹੈ, ਜਿਹਦੇ ਵਿੱਚ ਢਾਡੀ ਵਾਰਾਂ, ਕਵਿਸ਼ਰੀ ਜਥੇ ਗੁਰੂ ਮਹਾਰਾਜ ਦਾ ਇਤਿਹਾਸ ਗਾਇਨ ਕਰਵਾ ਰਹੀਆਂ। ਸੰਗਤਾਂ ਨੂੰ ਇਸ ਇਤਿਹਾਸ ਤੋਂ ਜਾਣੂ ਹੋ ਕੇ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰਨਾ ਚਾਹੀਦਾ ਹੈ, ਸਿੱਖੀ ਦੀ ਫੁਲਵਾੜੀ ਨੂੰ ਹੋਰ ਵਧਾਉਣਾ ਚਾਹੀਦਾ ਹੈ। ਇਹੀ ਗੁਰੂ ਸਾਹਿਬ ਦੇ ਉਪਦੇਸ਼ ਹਨ। ਇਹਨਾਂ ਉਪਦੇਸ਼ਾਂ ਤੇ ਚੱਲਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਫਰਜ਼ ਨਿਭਾਉਂਦੀ ਹੋਈ ਹਰ ਸਾਲ ਦੀ ਤਰ੍ਹਾਂ ਹਰ ਜੋੜ ਮੇਲੇ ਮਨਾਉਣ ਦੀ ਪਰਪੱਕ ਰਹਿੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਲੇ ਪੰਜ ਪੀਰ, ਛਟਮ ਪੀਰ ਬੈਠਾ ਗੁਰ ਭਾਰੀ। ਅਰਜੁਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਇਹ ਪਾਵਨ ਪਵਿੱਤਰ ਸਥਾਨ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਉਹਨਾਂ ਦੀ ਕਿਰਪਾ ਦੁਆਰਾ ਇਹ ਜੋ ਸਥਾਨ ਹੈ, ਜਿੱਥੇ ਸਤਿਗੁਰਾਂ ਦੀ ਕਿਰਪਾ ਦੁਆਰਾ 4 ਅਤੇ 5 ਅੱਸੂ ਨੂੰ ਸਤੰਬਰ ਦੇ ਮਹੀਨੇ ਦੇ ਵਿੱਚ ਜੋ ਕਿ ਸਾਲਾਨਾ ਜੋੜ ਮੇਲਾ ਸੰਗਤਾਂ ਵੱਲੋਂ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ। ਇੱਥੋਂ ਦਾ ਇਤਿਹਾਸ ਇਹ ਹੈ ਕਿ ਜਦੋਂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸ਼ਹੀਦੀ ਪਾਉਣਾ ਕੀਤੀ ਜ਼ੁਲਮ ਦੇ ਖਿਲਾਫ, ਉਸ ਤੋਂ ਬਾਅਦ ਗੁਰੂ ਮਹਾਰਾਜ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ ਤੇ ਅਕਾਲ ਤਖਤ ਦਾ ਨੀਂਹ ਪੱਥਰ ਧਰਿਆ। ਸੋ ਜਦੋਂ ਅਕਾਲ ਤਖਤ ਦਾ ਨੀਂਹ ਪੱਥਰ ਧਰਿਆ ਤੇ ਗੁਰੂ ਮਹਾਰਾਜ ਨੇ ਸਿੱਖਾਂ ਨੂੰ ਹੁਕਮਨਾਮੇ ਜਾਰੀ ਕੀਤੇ ਕਿ ਹੁਣ ਸਾਨੂੰ ਮਾਇਆ ਦੀ ਲੋੜ ਨਹੀਂ, ਦੁਸਾਲਿਆਂ ਦੀ ਲੋੜ ਨਹੀਂ, ਹੁਣ ਸਾਨੂੰ ਚੰਗੀਆਂ ਜਵਾਨੀਆਂ, ਚੰਗੇ ਹਥਿਆਰ, ਚੰਗੇ ਘੋੜੇ, ਕਿਉਂਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਪਹਿਲਾਂ ਬਚਨ ਕਰ ਗਏ ਸਨ, ਬਾਬਕਿਆਂ ਦੀ ਅਤੇ ਬਾਬਕਿਆਂ ਕੀ ਇਹ ਟੱਕਰ ਹੋਣੀ ਹੈ। ਆਉਣ ਵਾਲਾ ਸਮਾਂ ਗੁਰੂ ਅਰਜਨ ਦੇਵ ਪਾਤਸ਼ਾਹ ਪਹਿਲਾਂ ਦੱਸ ਗਏ ਸਨ। ਸੋ ਗੁਰੂ ਮਹਾਰਾਜ ਸਿੱਖਾਂ ਨੂੰ ਜੰਗੀ ਸਿੱਖਿਆ ਦੇ ਕੇ ਜੰਗ ਦੇ ਮੈਦਾਨ ਵਿੱਚ ਲੜਨ ਵਾਸਤੇ ਜੋ ਸਿੱਖਿਆ ਦੇ ਕੇ ਇਹਨਾਂ ਇੱਧਰ ਸਾਰਾ ਇਲਾਕਾ ਹੁੰਦਾ ਹੈ ਸਾਧ ਸੰਗਤ ਜੀਓ, ਤੇ ਗੁਰੂ ਮਹਾਰਾਜ ਦੇ Sikh ਗੁਰੂ ਮਹਾਰਾਜ ਦਾ Baaz ਲੈ ਕੇ ਇੱਧਰ ਸ਼ਿਕਾਰ ਖੇਡਦੇ ਆਉਂਦੇ ਸਨ। ਸਿੱਖਾਂ ਨੇ ਡਿੱਠਾ ਕਿ ਇੱਕ ਆਕਾਸ਼ ਦੇ ਵਿੱਚ ਇੱਕ Baaz ਇੱਕ ਮੁਰਗਾਬੀ ਨੂੰ ਕੋਹ ਕੋਹ ਮਾਰ ਰਿਹਾ ਹੈ। ਸਿੱਖਾਂ ਨੇ ਗੁਰੂ ਮਹਾਰਾਜ ਦਾ Baaz ਛੱਡਿਆ ਤੇ ਉਸ Baaz ਨੂੰ ਜ਼ਖਮੀ ਕਰਕੇ ਹੇਠਾਂ ਸੁੱਟ ਲਿਆ। ਉਹ Baaz ਜਹਾਂਗੀਰ ਦਾ Baaz ਸੀ, ਜੋ ਕਿ ਜਹਾਂਗੀਰ ਦੇ ਸਿਪਾਹੀ ਸ਼ਿਕਾਰ ਖੇਡਦੇ ਇੱਧਰ ਆ ਰਹੇ ਸਨ। ਜਦੋਂ ਉਹਨਾਂ ਨੇ ਡਿੱਠਾ ਕਿ ਸਿੱਖਾਂ ਦੇ ਹੱਥਾਂ ਦੇ ਵਿੱਚ ਸਾਡਾ Baaz ਹੈ, ਉਹਨਾਂ ਨੇ Baaz ਮੰਗਣਾ ਕੀਤਾ। ਉਹਨਾਂ ਨੇ Baaz ਮੰਗਿਆ ਬੜੇ ਰੋਹਬ ਦੇ ਵਿੱਚ ਆਣ ਕੇ, ਬੜੇ ਰੋਹਬ ਦੇ ਵਿੱਚ, ਕਿਉਂਕਿ ਉਹਨਾਂ ਦੇ ਵਿੱਚ ਹੰਕਾਰ ਸੀ ਨਾ ਕਿ Shahjahan ਹਿੰਦੁਸਤਾਨ ਦਾ ਬਾਦਸ਼ਾਹ ਹੈ। ਪਰ ਅੱਗੇ ਪਾਤਸ਼ਾਹ ਦੇ Sikh ਸਨ। ਸਿੱਖਾਂ ਨੇ ਆਖਿਆ ਕਿ ਤੁਸੀਂ Baaz ਦੀ ਗੱਲ ਕਰਦੇ ਜੇ, ਕਿਉਂਕਿ ਸਿੱਖਾਂ ਦੇ ਅੰਦਰ ਪਹਿਲਾਂ ਬੜਾ ਇਹ ਹੈਗਾ ਕਿ ਜੱਬੇ ਬਾਣ ਲਾਗਿਓ ਤਬੇ ਰੋਸ ਜਾਗਿਓ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸ਼ਹੀਦੀ ਹਾਲੇ ਦਿੱਤੀ ਸੀ, ਉਹ ਸਿੱਖਾਂ ਦੇ ਅੰਦਰ ਬੜਾ ਰੋਸ ਸੀ। ਸਿੱਖਾਂ ਨੇ ਆਖਿਆ ਤੁਸੀਂ Baaz ਦੀ ਗੱਲ ਕਰਦੇ ਜੇ, ਅਸੀਂ ਤੁਹਾਡੇ ਤਾਜ ਨੂੰ ਹੱਥ ਪਾਉਣਾ ਹੈ। ਸਾਧ ਸੰਗਤ ਜੀਓ, ਫਿਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਦੋਂ ਇਹ ਗੱਲ ਹੋਈ ਤਾਂ ਜਹਾਂਗੀਰ ਨੇ ਗੁੱਸੇ ਦੇ ਵਿੱਚ ਆ ਕੇ ਆਪਣੇ ਜਰਨੈਲ Mukhalas Khan ਦੀ ਕਮਾਨ ਹੇਠ 10,000 ਦੀ ਫੌਜ ਚੜ੍ਹਾ ਦਿੱਤੀ, ਜੋ ਕਿ ਇਹ ਜੰਗ Pipli Sahib, ਲੋਹਗੜ੍ਹ ਸਾਹਿਬ ਗੁਰਦੁਆਰਾ ਜਿੱਥੇ ਆਪਣਾ ਖਾਲਸਾ ਕਾਲਜ ਬਣਿਆ ਹੈ। ਸਾਧ ਸੰਗਤ ਜੀ, ਬੜੀ ਭਾਰੀ ਜੰਗ ਜ਼ੁਲਮ ਦੇ ਖਿਲਾਫ ਹੋਈ। ਗੁਰੂ ਮਹਾਰਾਜ ਦੀ ਇੱਥੇ Mukhalas Khan ਨੂੰ ਮਾਰਿਆ ਅਤੇ ਗੁਰੂ ਮਹਾਰਾਜ ਦੀ ਭਾਰੀ ਜਿੱਤ ਹੋਈ। ਸੋ ਸਾਧ ਸੰਗਤ ਜੀ, ਇਸ ਸਥਾਨ ਤੇ ਸੰਗਤਾਂ ਬੜੀਆਂ ਸਰਧਾ ਲੈ ਕੇ ਆਉਂਦੀਆਂ ਹਨ ਤੇ ਆਪਣੀ ਸਰਧਾ ਅਨੁਸਾਰ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀਆਂ ਕਰਦੇ ਹਨ ਤੇ ਗੁਰੂ ਮਹਾਰਾਜ ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਕਰਦੇ ਹਨ। ਇਸੇ ਦੌਰਾਨ ਸਾਲ ਬਾਅਦ ਬੜੀ ਸਰਧਾ ਦੇ ਨਾਲ 4 ਅਤੇ 5 ਅੱਸੂ ਨੂੰ ਅਤੇ ਸਤੰਬਰ ਦੇ ਮਹੀਨੇ 'ਚ ਕੋਈ ਤਰੀਕ ਆ ਜਾਵੇ, ਪੱਕੀ ਤਰੀਕ ਇਹ ਦੇਸੀ ਹੈ ਕਿ 4-5 ਅੱਸੂ ਨੂੰ ਸਾਲਾਨਾ Jor Mela ਇਸ ਜਗ੍ਹਾ ਤੇ ਸੰਗਤਾਂ ਵੱਲੋਂ ਬੜੀ ਸਰਧਾ ਦੇ ਨਾਲ ਸ਼੍ਰੋਮਣੀ ਕਮੇਟੀ, ਪ੍ਰਬੰਧਕ ਕਮੇਟੀ ਅਤੇ ਬਾਬਾ ਕਸ਼ਮੀਰ ਸਿੰਘ ਭੂਰੀ ਵਾਲਿਆਂ ਵੱਲੋਂ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਸਰਧਾ ਦੇ ਨਾਲ ਮਨਾਇਆ ਜਾਂਦਾ ਹੈ। Waheguru Ji ਕਾ ਖਾਲਸਾ, Waheguru Ji ਕੀ ਫਤਿਹ।
ਸਾਲਾਨਾ ਜੋੜ ਮੇਲੇ ਦੇ ਵਿੱਚ ਲੰਗਰਾਂ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਸੰਗਤ ਪ੍ਰਸ਼ਾਦਾ Langar ਦੇ ਵਿੱਚ ਪੰਗਤ ਦੇ ਵਿੱਚ ਬੈਠ ਕੇ ਛਕ ਰਹੀ ਹੈ ਤੇ ਇਹ ਸੇਵਾਵਾਂ ਨਿਭਾ ਰਹੇ ਨੇ ਕਾਰ ਸੇਵਾ ਭੂਰੀ ਵਾਲੇ ਮਹਾਂਪੁਰਖ। ਤਾਂ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਸੰਤ ਬਾਬਾ ਸੁਖਵਿੰਦਰ ਸਿੰਘ ਜੀ। ਬਾਬਾ ਜੀ, Waheguru Ji ਕਾ ਖਾਲਸਾ, Waheguru
Waheguru Ji ਕੀ ਫਤਿਹ।
ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ Guru Hargobind Sahib Ji ਦੇ ਪਾਵਨ ਪਵਿੱਤਰ ਅਸਥਾਨ Gurudwara Plah Sahib ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਨੇਜਰ ਸ੍ਰੀ ਦਰਬਾਰ ਸਾਹਿਬ ਅਤੇ ਇਲਾਕੇ ਦੀਆਂ ਸਮੂਹ ਸੰਗਤਾਂ ਵੱਲੋਂ ਸਾਲਾਨਾ Jor Mela ਹਰ ਸਾਲ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਉੱਥੇ ਦਰਸ਼ਨ ਕਰਨ ਆਈਆਂ ਸੰਗਤਾਂ ਲਈ ਜੋ Langar ਦੀ ਸੇਵਾ, ਉਹ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਰਬੱਤ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਨਿਭਾਈ ਜਾਂਦੀ ਹੈ ਤੇ ਮੇਲੇ ਵਿੱਚ ਹਾਜ਼ਰੀਆਂ ਭਰ ਰਹੀਆਂ, ਦਰਸ਼ਨ ਦਿਦਾਰੇ ਕਰ ਰਹੀਆਂ ਸਰਬੱਤ ਸੰਗਤਾਂ ਨੂੰ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਬਹੁਤ ਬਹੁਤ ਵਧਾਈਆਂ ਹੋਣ ਅਤੇ ਸਰਬੱਤ ਸੰਗਤਾਂ ਗੁਰੂ ਘਰ ਆ ਕੇ ਸੇਵਾ ਕਰਕੇ, ਦਰਸ਼ਨ ਕਰਕੇ ਜਿਹੜਾ ਆਪਣਾ ਜੀਵਨ ਸਫਲ ਕਰਨ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ।
ਸੋ ਇਹ ਸਨ ਸੰਤ ਬਾਬਾ ਸੁਖਵਿੰਦਰ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਸਾਲਾਨਾ ਜੋੜ ਮੇਲੇ ਦੇ ਵਿੱਚ ਸੰਗਤਾਂ ਦੇ ਲਈ Langar ਦਾ ਪ੍ਰਬੰਧ ਜਿਹੜਾ ਉਹ ਕੀਤਾ ਗਿਆ ਹੈ ਸੰਗਤ ਦੇ ਸਹਿਯੋਗ ਦੇ ਨਾਲ। ਤਾਂ ਹੋਰ ਵੀ ਜਿਹੜੀਆਂ ਵੱਖ-ਵੱਖ ਸ਼ਖਸੀਅਤਾਂ ਆਈਆਂ ਨੇ, ਉਹਨਾਂ ਨੇ ਆਪਣੇ ਮਨੋਭਾਵ ਸਾਡੇ ਨਾਲ ਸਾਂਝੇ ਕੀਤੇ ਨੇ। ਮਨਪ੍ਰੀਤ ਸਿੰਘ ਆਜ਼ਾਦ ਨਾਲ ਸੁਰਿੰਦਰਪਾਲ ਸਿੰਘ ਵਰਪਾਲ, Amritsar.